ਜਿਹੜੇ ਜਾਲੀ ਪਾਸਟਰ, ਸਿਰ ਘੁਮਾਉਣ ਵਾਲੇ ਬਾਬੇ ਸਹੀ ਲੋਕਾਂ ਨੂੰ ਸਹੀ ਸਲਾਹ ਨਹੀਂ ਦਿੰਦੇ। ਕੋਈ ਕਹਿੰਦਾ ਮੈਂ ਪਾਣੀ ਮਾਰ ਕੇ ਠੀਕ ਕਰ ਦੂੰ, ਕੋਈ ਕਹਿੰਦਾ ਮੈਂ ਜੰਤਰ ਮੰਤਰ ਮਾਰ ਕੇ ਠੀਕ ਕਰ ਦੂੰ। ਇਹਨਾਂ ਕੋਲੇ ਕੱਖ ਨਹੀਂ ਹੈਗਾ। ਵਾਤਾਵਰਨ ਖਰਾਬ ਕਰਤਾ। ਅੱਜ ਪੰਜਾਬ ਦੇ ਵਿੱਚ ਪਾਣੀ ਦੇ ਹਾਲਾਤ ਇਹ ਬਣ ਚੁੱਕੇ ਨੇਗੇ ਕਿ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਪਾਣੀ ਦੇ ਵਿੱਚ ਯੂਰੇਨੀਅਮ ਘੁਲ ਚੁੱਕਿਆ ਹੈ। ਪੰਜਾਬ ਦੇ ਵਿੱਚ ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਨੇ ਜਿਹੜੀਆਂ ਪੰਜਾਬ ਦਾ ਵਾਤਾਵਰਨ ਤਬਾਹ ਕਰ ਰਹੀਆਂ ਨੇ। ਨਾ ਇਹ ਤੇ ਲੀਡਰ ਬੋਲ ਰਹੇ ਨੇ, ਨਾ ਇਹ ਤੇ ਪਖੰਡੀ ਬਾਬੇ ਬੋਲ ਰਹੇ ਨੇਗੇ। ਜੇ ਉਹਨਾਂ ਨੇ ਸਹੀ ਸਲਾਹ ਦੇਣ ਵੀ ਭਾਈ ਬਿਮਾਰੀਆਂ ਨੇਗੀਆਂ, ਇਹਦੇ ਲਈ ਚੰਗਾ ਖਾਓ ਪੀਓ। ਸਾਡੇ ਗੁਰੂਆਂ ਪੀਰਾਂ ਨੇ ਵੀ ਡਾਕਟਰਾਂ ਦੀ ਸਲਾਹ ਲਈ ਆ, ਉਹਨਾਂ ਨੇ ਵੀ ਵੈਦਾਂ ਤੋਂ ਇਲਾਜ ਕਰਵਾਇਆ।
ਪਾਖੰਡੀ ਬਾਬਿਆਂ ਤੇ ਜਾਲੀ ਪਾਰ/ਸੀਆਂ ਤੇ ਤੱਤਾ ਹੋਇਆ Bhaana Sidhu. ਪਾਣੀ ਸਿੱਟ ਕੇ ਇਲਾਜ ਕਰਨ ਦਾ ਦਾਅਵਾ ਕਰਨ ਵਾਲੇ ਪਖੰਡੀਆਂ ਤੋਂ ਬਚੋ, ਭਾਨਾ ਸਿੱਧੂ ਨੇ ਕੀਤੀ ਸਭ ਨੂੰ ਬੇਨਤੀ। ਨਾਲ ਹੀ ਨਾਲ ਪੰਜਾਬ ਦੇ ਵਾਤਾਵਰਣ ਦਾ ਮੁੱਦਾ ਵੀ ਚੁੱਕਿਆ ਭਾਨਾ ਸਿੱਧੂ ਨੇ। ਭਾਨਾ ਸਿੱਧੂ ਦੇ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਜਾਂਦੀ ਹੈ, ਜਿਸ ਦੇ ਜ਼ਰੀਏ ਉਹ ਬੇਨਤੀ ਕਰਦਾ ਹੈ ਸਾਰੇ ਹੀ ਪੰਜਾਬੀਆਂ ਨੂੰ ਕਿ ਪਖੰਡੀਆਂ ਤੋਂ ਆਪਣੇ ਆਪ ਨੂੰ ਬਚਾਓ ਤੇ ਜਦੋਂ ਕੋਈ ਬਿਮਾਰੀ ਹੁੰਦੀ ਹੈ ਤੇ ਪੜ੍ਹੇ ਲਿਖੇ ਡਾਕਟਰਾਂ ਦੇ ਕੋਲ ਜਾਇਆ ਕਰੋ। ਨਾਲ ਹੀ ਨਾਲ ਪੰਜਾਬ ਦੇ ਵਾਤਾਵਰਣ ਤੇ ਸਵਾਲ ਚੱਕਦਿਆਂ ਹੋਇਆਂ Bhaana Sidhu ਨੇ ਕਿਹਾ ਕਿ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਮਸਲਾ ਹੈਗਾ ਜੀ ਪੰਜਾਬ ਦੇ ਵਾਤਾਵਰਣ ਨੂੰ ਬਚਾਉਣਾ। ਪੰਜਾਬ ਦੇ ਵਿੱਚ ਅਣਗਿਣਤ ਐਸੀਆਂ ਫੈਕਟਰੀਆਂ ਨੇ ਜਿਹਦੇ ਕਰਕੇ ਪੰਜਾਬ ਦਾ ਵਾਤਾਵਰਣ ਖਰਾਬ ਹੋ ਰਿਹਾ ਹੈ, ਪਰ ਇਸ ਦੇ ਬਾਰੇ ਕੋਈ ਵੀ ਗੱਲ ਨਾ ਕਰ ਰਿਹਾ, ਨਾ ਹੀ ਇਸ ਵੱਡੇ ਮਸਲੇ ਦੇ ਉੱਪਰ ਕੋਈ ਵਿਚਾਰ ਕਰ ਰਿਹਾ। ਆਓ ਦੱਸਦੇ ਹਾਂ ਭਾਨਾ ਸਿੱਧੂ ਨੇ ਕੀ ਕਿਹਾ ਸਭ ਨੂੰ ਤੇ ਕਿਉਂ ਕੀਤੀ ਬਾਰ-ਬਾਰ ਬੇਨਤੀ।
ਪਿਛਲੀ 30 ਤਰੀਕ ਨੂੰ ਜਿਹੜਾ ਆਪਣੇ ਪਿੰਡ ਦੇ ਕੋਟਦੰਨਾ ਦੇ ਵਿੱਚ ਵਰਲਡ ਕੇਅਰ ਕੈਂਸਰ ਦੀ ਟੀਮ ਨੇ ਕੈਂਪ ਲਾਇਆ ਸੀਗਾ, ਉਹਦੀਆਂ ਸਾਰੀਆਂ ਰਿਪੋਰਟਾਂ ਆ ਗਈਆਂ, ਬਹੁਤ ਸਾਰੇ ਭਰਾ ਲੈ ਗਏ, ਬਾਕੀ ਜਿਹੜੇ ਨਾਲ ਨਾਲ ਪਿੰਡਾਂ ਵਾਲੇ ਉਹ ਵੀ ਸਾਰੇ ਲੈ ਜਿਓ। ਤੇ ਇਸ ਕੈਂਪ ਲਾਉਣ ਦੇ ਨਾਲ ਲੋਕਾਂ ਦੇ ਵਿੱਚ ਇੰਨੀ ਕੁ ਜਾਗਰੂਕਤਾ ਆਈ ਆ, ਹਰ ਇੱਕ ਬੰਦੇ ਨੂੰ ਫੋਨ ਤੇ ਦੱਸਿਆ ਜਾ ਰਿਹਾ, ਜਿਹਨੂੰ ਪਤਾ ਲੱਗਿਆ ਵੀ ਬਿਮਾਰੀ ਆ, ਵੀ ਤੁਸੀਂ ਆਹ ਇੱਥੋਂ ਟਰੀਟਮੈਂਟ ਲਓ, ਆਹ ਸਰਕਾਰੀ ਹਸਪੀਟਲ ਤੋਂ ਟਰੀਟਮੈਂਟ ਲਓ, ਬਹੁਤ ਫਾਇਦਾ ਹੋਇਆ। ਪਰ ਇਹ ਕਿਸਾਨਾਂ ਮਜ਼ਦੂਰ ਜਿਹੜੇ ਸਾਡੇ ਆਮ ਵਰਗ ਦੇ ਲੋਕ ਜਿਹੜੇ ਇਲਾਜ ਟੈਸਟ ਨਹੀਂ ਕਰਵਾ ਸਕਦੇ ਸੀਗੇ, ਉਹਨਾਂ ਨੂੰ ਕਿੰਨਿਆਂ ਨੂੰ ਬਿਮਾਰੀਆਂ ਦਾ ਪਤਾ ਲੱਗਿਆ। ਪਰ ਇੱਥੇ ਕੀ ਹੁੰਦਾ, ਸਾਡੇ ਆਮ ਲੋਕਾਂ ਨੂੰ ਜਿਹੜੇ ਜਾਲੀ ਪਾਸਟਰ, ਸਿਰ ਘੁਮਾਉਣ ਵਾਲੇ ਬਾਬੇ ਸਹੀ ਲੋਕਾਂ ਨੂੰ ਸਹੀ ਸਲਾਹ ਨਹੀਂ ਦਿੰਦੇ। ਜੇ ਉਹਨਾਂ ਨੇ ਸਹੀ ਸਲਾਹ ਦੇਣ ਵੀ ਭਾਈ ਬਿਮਾਰੀਆਂ ਨੇਗੀਆਂ, ਇਹਦੇ ਲਈ ਚੰਗਾ ਖਾਓ ਪੀਓ। ਵਾਤਾਵਰਨ ਖਰਾਬ ਕਰਤਾ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਾਣੀ ਦੇ ਵੈਰੀ ਬਣ ਗਏ। ਅੱਜ ਪੰਜਾਬ ਦੇ ਵਿੱਚ ਪਾਣੀ ਦੇ ਹਾਲਾਤ ਇਹ ਬਣ ਚੁੱਕੇ ਨੇਗੇ ਕਿ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਪਾਣੀ ਦੇ ਵਿੱਚ ਯੂਰੇਨੀਅਮ ਘੁਲ ਚੁੱਕਿਆ ਹੈ। ਪੰਜਾਬ ਦੇ ਵਿੱਚ ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਨੇ ਜਿਹੜੀਆਂ ਪੰਜਾਬ ਦਾ ਵਾਤਾਵਰਨ ਤਬਾਹ ਕਰ ਰਹੀਆਂ ਨੇ। ਨਾ ਇਹ ਤੇ ਲੀਡਰ ਬੋਲ ਰਹੇ ਨੇ, ਨਾ ਇਹ ਤੇ ਪਖੰਡੀ ਬਾਬੇ ਬੋਲ ਰਹੇ ਨੇਗੇ। ਕੋਈ ਕਹਿੰਦਾ ਮੈਂ ਪਾਣੀ ਮਾਰ ਕੇ ਠੀਕ ਕਰ ਦੂੰ, ਕੋਈ ਕਹਿੰਦਾ ਮੈਂ ਜੰਤਰ ਮੰਤਰ ਮਾਰ ਕੇ ਠੀਕ ਕਰ ਦੂੰ। ਇਹਨਾਂ ਕੋਲੇ ਕੱਖ ਨਹੀਂ ਹੈਗਾ। ਸਾਡੇ ਗੁਰੂਆਂ ਪੀਰਾਂ ਨੇ ਵੀ ਡਾਕਟਰਾਂ ਦੀ ਸਲਾਹ ਲਈ ਆ, ਉਹਨਾਂ ਨੇ ਵੀ ਵੈਦਾਂ ਤੋਂ ਇਲਾਜ ਕਰਵਾਇਆ।
ਇਸ ਕਰਕੇ ਜੇ ਸਲਾਹ ਲੋਕਾਂ ਨੂੰ ਦੇਣੀ ਆ ਤਾਂ ਸਹੀ ਸਲਾਹ ਦਿਓ। ਆਮ ਗਰੀਬਾਂ ਦੇ, ਮਜ਼ਦੂਰਾਂ ਦੇ ਆਹ ਸਾਰੇ ਤੇ ਡਾਕਟਰੀ ਇਲਾਜ ਕਰਵਾਓ ਤੇ ਟਰੀਟਮੈਂਟ ਕਰਵਾਓ। ਪਖੰਡੀ ਬਾਬਿਆਂ ਨੂੰ ਬੇਨਤੀ ਆ ਤੇ ਤੁਹਾਨੂੰ ਉਲਝਾ ਕੇ ਰੱਖਤਾ। ਮੇਰੀ ਮਾਂ ਨੂੰ ਕੈਂਸਰ ਸੀਗਾ, ਮੈਂ ਜੇਕਰ ਲਾਸਟ ਤੇ ਜਾ ਕੇ ਪਤਾ ਲੱਗਿਆ, ਜੇ ਸਾਨੂੰ ਪਹਿਲਾਂ ਪਤਾ ਲੱਗਦਾ ਸੀ ਇਲਾਜ ਸਾਡਾ ਹੋ ਸਕਦਾ ਸੀ, ਪਰ ਫਿਰ ਵੀ 2-2.5 ਸਾਲ ਡਾਕਟਰੀ ਇਲਾਜ ਨਾਲ ਬਚਾ ਕੇ ਰੱਖੀ ਆ। ਡਾਕਟਰਾਂ ਨੂੰ ਵੀ ਮੈਂ ਬੇਨਤੀ ਕਰਦਾ, ਲੋਕਾਂ ਨੂੰ ਜਾਗਰੂਕ ਕਰੋ, ਤੁਸੀਂ ਪੜ੍ਹੇ ਲਿਖੇ ਡਾਕਟਰ ਹੋ, ਆਹ ਪਖੰਡੀ ਬਾਬਿਆਂ ਤੋਂ ਲੋਕਾਂ ਦਾ ਖਹਿੜਾ ਛੁਡਾਓ। ਪਰਮਾਤਮਾ ਕਣ ਕਣ ਦੇ ਵਿੱਚ ਵੱਸਦਾ ਹੈ। ਪਰਮਾਤਮਾ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦਾ। ਪਰਮਾਤਮਾ ਨਹੀਂ ਕਹਿੰਦਾ ਕਿ ਤੁਸੀਂ ਦਰਖਤ ਵੱਢੋ, ਪਾਣੀ ਖਰਾਬ ਕਰੋ, ਵਾਤਾਵਰਨ ਖਰਾਬ ਕਰੋ। ਠੀਕ ਆ, ਤੁਸੀਂ ਜਿਹੜੀਆਂ ਜ਼ਹਿਰਾਂ ਅੱਜ ਧਰਤੀ ਦੇ ਵਿੱਚ ਬੀਜੀਆਂ ਜਾ ਰਹੀਆਂ ਨੇ, ਪਰਮਾਤਮਾ ਇਹਨਾਂ ਜ਼ਹਿਰਾਂ ਬੀਜਣ ਲਈ ਨਹੀਂ ਕਹਿੰਦਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤਾਂ ਕਈ ਸੌ ਸਾਲ ਪਹਿਲਾਂ ਇਹ ਗੱਲ ਕਹਿਤੀ ਵੀ ਭਾਈ ਜਦੋਂ ਇਹ ਕੋਈ ਗੱਲ ਨਹੀਂ ਸੀ ਹੈਗੀ, ਜਦੋਂ ਉਦੋਂ ਵਾਤਾਵਰਨ ਖਰਾਬ ਨਹੀਂ ਸੀਗਾ, ਉਦੋਂ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਵਾਤਾਵਰਨ ਦੀ ਗੱਲ ਕਰਤੀ। ਪਰ ਤੁਸੀਂ ਜੇਕਰ ਦੁਸ਼ਮਣ ਬਣ ਗਏ, ਬੰਦਾ ਬੰਦੇ ਦਾ ਦੁਸ਼ਮਣ ਬਣ ਗਿਆ, ਉਹਦੇ ਵਿੱਚ ਪ੍ਰਮਾਤਮਾ ਦਾ ਕੀ ਕਸੂਰ ਆ ਭਾਈ? ਤੁਸੀਂ ਜਾਅਲੀ ਖਾ ਰਹੇ ਹੋ, ਜਾਅਲੀ ਪੀ ਰਹੇ ਹੋ, ਤੁਸੀਂ ਆਪਦੀ ਸਿਹਤ ਦਾ ਧਿਆਨ ਨਹੀਂ ਰੱਖ ਰਹੇ, ਇਹਦੇ ਵਿੱਚ ਪ੍ਰਮਾਤਮਾ ਦਾ ਕੀ ਕਸੂਰ ਆ ਬਾਈ? ਇਹ ਬਿਮਾਰੀਆਂ ਦਾ ਜਿਹੜਾ ਇਲਾਜ ਹੈ, ਤੁਸੀਂ ਜਿਹੜੇ ਤਰੀਕੇ ਨਾਲ ਬਿਮਾਰੀਆਂ ਸਹੇੜੀਆਂ ਨੇ ਉਸੇ ਤਰੀਕੇ ਨਾਲ ਇਲਾਜ ਹੋਊਗਾ। ਜੇ ਤੁਸੀਂ ਇਹਨਾਂ ਪਖੰਡੀ ਜਾਅਲੀਆਂ ਕੋਲੇ ਜਾ ਰਹੇ ਹੋ, ਤੁਹਾਡਾ ਕੱਖ ਨਹੀਂ ਬਣਨਾ। ਦੇਖ ਲਓ ਕਿ ਕੀ ਹਾਲਾਤ ਬਣੇ ਪਏ ਨੇਗੇ। ਇਸ ਕਰਕੇ ਪਰਮਾਤਮਾ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ। ਇਹ ਕੈਂਪ ਲਗਾਉਣ ਦੀ ਬੜੀ ਜ਼ਰੂਰਤ ਆ ਤੇ ਆਹ ਰਿਪੋਰਟਾਂ ਭਾਈ ਸਾਰੇ ਜਾਣੇ ਲੈ ਜਿਓ। ਮੈਂ ਆਪਣੇ ਆਮ ਲੋਕਾਂ ਲਈ ਜੋ ਕੁਝ ਵੀ ਕਰ ਸਕਦਾ, ਇਹੋ ਜਿਹੇ ਸਾਡੇ ਮਜ਼ਦੂਰਾਂ ਲਈ, ਸਾਡੇ ਭਰਾਵਾਂ ਲਈ, ਕੈਂਸਰ ਦੀ ਬਿਮਾਰੀ ਲਈ ਮੈਂ ਵੱਧ ਚੜ੍ਹ ਕੇ ਕਾਫੀ ਲੰਮੇ ਸਮੇਂ ਤੋਂ ਕੰਮ ਕਰਦਾ ਆ ਰਿਹਾ, ਕਿਉਂਕਿ ਹਰੇਕ ਮਜ਼ਦੂਰ ਦੇ ਵਿੱਚੋਂ ਮੈਨੂੰ ਆਪਣੀ ਮਾਂ ਦਿਖਦੀ ਆ। ਮੇਰਾ ਸਮਾਂ ਵੀ ਬੜਾ ਮਾੜਾ ਸੀਗਾ। ਇਸ ਕਰਕੇ ਆਓ, ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਬਚਾਈਏ। ਤਿੰਨ ਜਗ੍ਹਾ ਤੇ ਪਹਿਲਾਂ ਦਰਖਤ ਤਿੰਨ ਲਾ ਚੁੱਕੇ ਹਾਂ, ਚੌਥਾ ਜੰਗਲ ਅਸੀਂ ਹੋਰ ਤਿਆਰ ਕਰਾਂਗੇ। ਆਓ ਪਾਣੀ ਬਚਾਈਏ। ਆਓ ਰੈੱਡ ਕੈਟਾਗਰੀ ਦੀ ਜਿਹੜੀਆਂ ਫੈਕਟਰੀਆਂ, ਇਹਨਾਂ ਦਾ ਸਰਕਾਰ ਵਿਰੋਧ ਕਰੇ, ਆਪਾਂ ਵਿਰੋਧ ਕਰੀਏ। ਕਿੰਨਾ ਜਿਹੜਾ ਕਿ ਡੈਨ ਫੈਕਟਰੀਆਂ ਸਾਡੇ ਪੰਜਾਬ ਨੂੰ ਤਬਾਹ ਕਰ ਰਹੀਆਂ ਨੇ। ਸਭ ਤੋਂ ਵੱਡਾ ਅਹਿਮ ਮੁੱਦਾ ਜਿਹੜਾ ਪੰਜਾਬ ਦਾ ਵਾਤਾਵਰਨ ਬਚਾਉਣਾ, ਜਿਹੜੀ ਇੱਕ ਸਕਿੰਟ ਬਾਅਦ ਸਾਨੂੰ ਸਾਹ ਦੀ ਜ਼ਰੂਰਤ ਆ, ਜੇ ਉਹ ਹਵਾ ਨੂੰ ਨਾ ਬਚਾ ਸਕੇ ਤਾਂ ਸਾਡੇ ਕੋਲੇ ਰਹਿਣਾ ਕੀ ਆ? ਹਵਾ ਬਚਾਓ, ਪਾਣੀ ਬਚਾਓ, ਧਰਤੀ ਜਿਹੜੀ ਸਾਡੀ ਮਾਂ ਹੈ ਸਭ ਤੋਂ ਵੱਡੀ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਧਰਤੀ ਨੂੰ ਮਾਂ ਕਿਹਾ, ਪਾਣੀ ਨੂੰ ਪਿਤਾ ਕਿਹਾ। ਤੁਹਾਡੇ 70% ਧਰਤੀ ਦੇ ਵਿੱਚ ਪਾਣੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਤੋਂ ਵੱਡਾ ਕੋਈ ਵਿਗਿਆਨੀ ਨਹੀਂ ਇਸ ਧਰਤੀ ਤੇ ਪੈਦਾ ਹੋ ਸਕਦਾ, ਜਿਹਨੇ ਇਹ ਗੱਲ ਕਿੰਨੇ ਸੌ ਸਾਲ ਪਹਿਲਾਂ ਗੱਲ ਕਹਿਤੀ। ਇਸ ਕਰਕੇ ਗਿਆਨ ਨਾਲ ਜੁੜੋ, ਗੁਰੂ ਦੇ ਗਿਆਨ ਨਾਲ ਜੁੜੋ, ਆਪਣੇ ਵਿੱਚ ਗਿਆਨ ਪ੍ਰਾਪਤ ਕਰੋ ਤੇ ਲੋਕਾਂ ਨੂੰ ਸਹੀ ਰਾਹ ਪਾਓ। ਆਪ ਤੋਂ ਜਿਹੜਾ ਇਹ ਸਭ ਤੋਂ ਵੱਡੀ ਸੇਵਾ ਹੈ ਕਿ ਮਜ਼ਦੂਰਾਂ ਦਾ ਆਪਣੇ ਜਿਹੜਾ ਕੋਈ ਤਕੜਾ ਕਿਸਾਨ ਆ ਉਹ ਮਜ਼ਦੂਰ ਦੀ ਬਾਂਹ ਫੜੋ, ਜਿਹੜੀ ਲੋੜਵੰਦ ਕਿਸਾਨ ਦੀ ਬਾਂਹ ਫੜ ਕੇ ਅਸੀਂ ਸਮਾਜ ਦੇ ਵਿੱਚ ਸਭ ਤੋਂ ਵੱਡੀ ਮਨੁੱਖਤਾ ਦੀ ਸੇਵਾ, ਕੁਦਰਤ ਦੀ ਸੇਵਾ, ਵਾਤਾਵਰਨ ਬਚਾਉਣ ਦੀ ਸੇਵਾ, ਇਹ ਸੇਵਾ ਵੱਲ ਜ਼ਰੂਰ ਧਿਆਨ ਦਈਏ। ਆਪਾਂ ਇਹ ਸਾਰੇ ਰਿਪੋਰਟਾਂ ਲੈ ਜਾਓ। ਹਰੇਕ ਪਿੰਡ ਦੇ ਵਿੱਚ ਇਹ ਕੈਂਸਰ ਦਾ ਕੈਂਪ, ਜਾਗਰੂਕ ਕੈਂਪ ਲੱਗਣਾ ਬੜਾ ਜ਼ਰੂਰੀ ਆ ਤੇ ਮੈਂ ਹਰੇਕ ਪਿੰਡ ਦੇ ਵਿੱਚ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਵਾਤਾਵਰਨ ਬਚਾਉਣਾ ਬਹੁਤ ਜ਼ਰੂਰੀ ਆ। ਧੰਨਵਾਦ।
Bhaana Sidhu ਦੇ ਵਿਚਾਰਾਂ ਬਾਰੇ ਤੁਹਾਡਾ ਕੀ ਹੈ ਕਹਿਣਾ? ਜ਼ਰੂਰ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ।